ਹਾਂਜੀ, ਮੇਰਾ ਨਾਮ ਜਸਬੀਰ ਸਿੰਘ ਆ, ਜੰਮੂ ਕਰਿਆਨਾ ਸਟੋਰ ਆ ਝਟਕਈਆਂ ਚੌਂਕ 'ਚ। ਤੇ ਰਾਤੀ ਸਾਨੂੰ ਕੋਈ ਦੋ ਢਾਈ ਵਜੇ ਦੇ ਕਰੀਬ ਫੋਨ ਗਿਆ ਵੀ ਤੁਹਾਡੇ ਸ਼ਟਰ ਜਿਹੜੇ ਆ ਟੁੱਟੇ ਹੋਏ ਆ। ਆਣ ਕੇ ਦੇਖਿਆ ਤੇ ਆਂਢ ਗੁਆਂਢ ਦੇ ਸ਼ਟਰ ਤਿੰਨ ਚਾਰ ਟੁੱਟੇ ਹੋਏ ਆ, ਜਿਵੇਂ ਸਾਡਾ ਨੁਕਸਾਨ ਜੋ ਤਕਰੀਬਨ ਪੰਜ ਤੋਂ ਸੱਤ ਹਜ਼ਾਰ ਰੁਪਈਆ, ਜੋ ਵਿੱਚ ਪਰਚੂਨ ਵਗੈਰਾ ਪਈ ਸੀ ਉਹ ਕੈਸ਼ ਲੈ ਗਏ ਆ। ਹੋਰ ਇਸ ਤੋਂ ਇਲਾਵਾ ਸਾਡਾ ਨੁਕਸਾਨ ਨਹੀਂ ਕੋਈ ਹੋਇਆ।
ਉਹ ਬ- ਲੱਗੂ ਦੇਖਣਾ ਪੈਣਾ ਹੁਣ ਸਾਰਾ ਕਿੱਦਾਂ ਜੀ।
ਤੇ ਹਾਂ, ਤੇ ਆਂਢੇ ਗੁਆਂਢੀਆਂ ਦੇ ਵੀ ਜੋ ਹੈਗਾ ਸੀ ਕੈਸ਼ ਉਹ ਲੈ ਗਏ ਆ।
ਕਿਹੜੀ ਕਿਹੜੀ ਦੁਕਾਨ ਤੇ?
ਅਤਲ ਕਰਿਆ- ਅਤਲ ਕਰਿਆਨਾ ਸਟੋਰ ਆ, ਇੱਕ ਦੀਪਕ ਮਨਿਆਰੀ ਵਾਲਾ, ਉਹਨਾਂ ਦੇ ਹੋਇਆ ਨੁਕਸਾਨ।
ਅੱਗੇ ਜਾ ਕੇ ਸ਼ਰਮਾ। ਕੋਈ ਸੀਸੀਟੀਵੀ?
ਉਸ ਤੋਂ ਅੱਗੇ ਜਾ ਕੇ ਸ਼ਰਮਾ ਗਾਰਮੈਂਟ ਆ, ਉਹਨਾਂ ਦਾ ਹੋਇਆ। ਸੀਸੀਟੀਵੀ ਜਿਹੜੇ ਕੈਮਰੇ ਚੈੱਕ ਕੀਤੇ, ਉਹਨਾਂ ਵਿੱਚ ਸ਼ਟਰ ਭੰਨਦੇ ਨਜ਼ਰ ਆ ਰਹੇ ਆ।
ਕਿੰਨੇ ਕੁ ਬੰਦੇ ਸੀਗੇ ਇਸ ਵਕਤ?
ਉਹ ਇੱਕ ਮੋਟਰਸਾਈਕਲ ਸੀਗਾ ਤੇ ਤਿੰਨ ਜਾਣੇ ਸੀ ਉੱਤੇ ਨਜ਼ਰ ਆ ਰਹੇ।
ਕੋਈ ਆਪਾਂ ਚੌਕੀਦਾਰ ਵਗੈਰਾ ਕੋਈ ਹੈਗਾ ਮੁਲਾਜ਼ਮ?
ਚੌਂਕੀਦਾਰ ਹੈਗਾ ਸੀਗਾ, ਪਰ ਉਹ ਉਹਨੂੰ ਖਬਰ ਕੀਤੀ ਆ ਤੇ ਉਹ ਕਹਿੰਦਾ ਵੀ ਮੈਨੂੰ ਬੁਖਾਰ ਸੀਗਾ ਤੇ ਮੈਂ ਉਹ ਆਨੇ ਬਹਾਨੇ ਲਾ ਕੇ ਕਹਿੰਦਾ ਮੈਂ ਦੋ ਵਜੇ ਤੋਂ ਪਹਿਲੇ ਚਲ ਗਿਆ ਵਾਂ। ਇਹ ਦੋ ਵਜੇ ਤੋਂ ਬਾਅਦ ਘਟਨਾ ਹੁੰਦੀ ਆ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਵੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਅੱਗੇ ਵਾਸਤੇ ਇਹੋ ਜਿਹੇ ਕੰਮ ਨਾ ਹੋਣ ਜਿਹੜੇ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ ਤੇ ਸਾਡੀ ਬਾਜ਼ਾਰ 'ਚ ਦੁਕਾਨ ਆ, ਤਾਂ ਸਾਨੂੰ ਸਵੇਰੇ ਪਤਾ ਲੱਗਾ ਵੀ ਬਾਜ਼ਾਰ ਦੇ ਵਿੱਚ ਵਰਨ ਕੱਪੜੇ ਵਾਲੇ ਦਾ ਫੋਨ ਆਇਆ ਜੀ। ਉਹ ਕਹਿੰਦਾ ਲਾਗੇ ਲਾਗੇ ਦੁਕਾਨਾਂ ਦੇ ਆਪਣੇ ਸ਼ਟਰ ਅ, ਟੁੱਟੇ ਹੋਏ ਆ, ਤਾਂ ਆਪਾਂ ਚੈੱਕ ਕਰੀਏ ਆਣ ਕੇ। ਤੇ ਜਦੋਂ ਅਸੀਂ ਸਵੇਰੇ ਆਣ ਕੇ ਦੇਖਿਆ ਕਿ ਇੱਕ ਜੰਮੂ ਕਰਿਆਨਾ ਸਟੋਰ ਤੇ ਇੱਕ ਅਤੁਲ ਕਰਿਆਨਾ ਸਟੋਰ, ਇਹਨਾਂ ਦੇ ਸ਼ਟਰ ਜਿਹੜੇ ਸੀ ਉਹ ਤਾਂ ਨੂੰ ਚੱਕੇ ਹੋਏ ਸੀ, ਤੇ ਨਾਲ ਇੱਕ ਪਰੇ ਅੱਗੇ ਦੁਕਾਨ ਹੈਗੀ ਸੀ ਸ਼ਰਮਾ ਗਾਰਮੈਂਟਸ, ਉਹਨਾਂ ਦੇ ਸ਼ਟਰ ਦੇ ਵੀ ਹੋਏ ਚੋਰੀ ਹੋਈ। ਤੇ ਜਿਹੜੇ ਸੀਸੀਟੀਵੀ ਕੈਮਰੇ ਜਦੋਂ ਅਸੀਂ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਹੇ ਆ ਇੱਕ ਮੋਟਰਸਾਈਕਲ ਤੇ ਤਿੰਨ ਬੰਦੇ ਆ ਜੀ, ਤੇ ਉਹਨਾਂ ਨੇ ਇਹ ਮਤਲਬ ਜਿਹੜਾ ਨੁਕਸਾਨ ਕੀਤਾ ਵਾ, ਪਰ ਬਾਜ਼ਾਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਪੂਰਾ ਇੱਕ ਵਾਰੀ। ਤੇ ਇਹ ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਹਾਂ ਵੀ ਚਲੋ ਇੱਥੇ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਜਿਹੜੇ ਆ ਲੋਕਾਂ ਦੇ ਮਨਾਂ ਦਾ ਜਿਹੜਾ ਇੱਕ ਦਹਿਸ਼ਤ ਦੇ ਮਾਹੌਲ ਨੂੰ ਖਤਮ ਕੀਤਾ ਜਾਵੇ। ਇਹੋ ਹੀ ਸਾਡੀ ਮੰਗ ਹੈ ਜੀ।
ਮੈਂ ਬਾਜ਼ਾਰ, ਮੇਨ ਬਾਜ਼ਾਰ, ਸਦਰ ਬਾਜ਼ਾਰ ਸੁਲਤਾਨਪੁਰ ਲੋਧੀ ਤੋਂ ਸ਼ਰਮਾ ਗਾਰਮੈਂਟ ਤੋਂ ਮਦਨ ਮੋਹਨ ਸ਼ਰਮਾ ਬੋਲ ਰਿਹਾ। ਮੈਂ ਕਿਹਾ ਸਵੇਰੇ ਦੋ ਵੱਜ ਕੇ ਸਤਵੰਜਾ ਮਿੰਟ ਤੇ ਮੈਨੂੰ ਉੱਪਰੋਂ ਗੁਆਂਢੀਆਂ ਦਾ ਸਤਬੀਰ ਸਿੰਘ ਗਿੱਲਾਂ ਗਾਰਮੈਂਟ ਵਾਲਿਆਂ ਦਾ ਫੋਨ ਆਇਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਆ, ਤੁਹਾਡੀ ਦੁਕਾਨ 'ਚ ਚੋਰ ਪੈ ਗਏ ਨੇ, ਉਹ ਸਮਾਨ ਲੈ ਗਏ ਨੇ। ਉਹਨਾਂ ਨੇ ਉੱਪਰੋਂ ਉਹਨਾਂ ਨੂੰ ਦਬਕਾ ਮਾਰਿਆ, ਉਹਦੇ ਨਾਲ ਹੀ ਉਹ ਸਮਾਨ ਛੱਡ ਕੇ ਕੁਝ ਲੈ ਗਏ ਨਾਲ, ਕੁਝ ਚਲੇ ਗਏ। ਮੈਂ ਉਸੇ ਵੇਲੇ ਮੈਂ ਆ ਗਿਆ ਘਰੋਂ, ਆਣ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ, ਸ਼ਟਰ ਟੁੱਟਾ ਪਿਆ ਸੀ, ਜਿਹਦੇ ਵਿੱਚੋਂ ਕੈਸ਼ ਸੀ ਤਿੰਨ ਚਾਰ ਹਜ਼ਾਰ ਪਰਚੂਨ ਸੀ ਜਿਹੜੀ ਉਹ ਲੈ ਗਏ। ਬਾਕੀ ਜੈਕਟਾਂ, ਕੋਟੀਆਂ, ਸਵੈਟਰ, ਜੋ ਵੀ ਸਮਾਨ ਉਹਨਾਂ ਦੇ ਹੱਥ ਆਇਆ ਉਹ ਲਿਫਾਫੇ 'ਚ ਪਾ ਕੇ ਲੈ ਗਏ ਨੇ। ਕੁਝ ਬਾਜ਼ਾਰ 'ਚ ਖਿਲਰਿਆ ਪਿਆ ਸੀ, ਉਹ ਸਮਾਨ ਮੈਂ ਆਣ ਕੇ ਇਕੱਠਾ ਕੀਤਾ।
ਇਸ ਤਰ੍ਹਾਂ ਕਾਫੀ ਨੁਕਸਾਨ ਜਿੰਨਾ ਕੁ ਕ- ਹੋ ਸਕਿਆ ਉਹ ਕਰ ਗਏ ਨੇ। ਬਾਕੀ ਹੁਣ ਮੈਂ ਹੋਰ ਦੇਖਾਂਗਾ ਕਿੰਨਾ ਕੁ ਹੋਰ ਹੋਇਆ ਆ ਦੁਕਾਨ 'ਚ ਨੁਕਸਾਨ, ਉਹ ਸਾਰਾ ਪਤਾ ਲੱਗੇਗਾ ਬਾਅਦ ਦੇ ਵਿੱਚ।
ਬਾਜ਼ਾਰ 'ਚ ਹੋਰ ਵੀ ਦੁਕਾਨਾਂ 'ਚ?
ਬਾਜ਼ਾਰ 'ਚ ਚਾਰ ਤਿੰਨ ਦੁਕਾਨਾਂ ਹੋਰ ਟੁੱਟੀਆਂ ਨੇ। ਇੱਕ ਅਤਲ ਕਰਿਆਨੇ ਵਾਲੇ ਦੀ ਦੁਕਾਨ ਟੁੱਟੀ ਆ, ਇੱਕ ਕਾਲਾ ਜਿਹੜਾ ਭਾਗੋ ਰਾਈ ਵਾਲਾ ਉਹਦੀ ਕਰਿਆਨੇ ਦੀ ਦੁਕਾਨ ਟੁੱਟੀ ਆ ਜੀ। ਇੱਕ ਮੁੰਡਾ ਦੀਪਕ ਹੈਗਾ ਟੈਚੀ ਹਾਊਸ ਵਾਲਾ ਮਨਿਆਰੀ ਵਾਲਾ, ਉਹਦੀ ਦੁਕਾਨ ਟੁੱਟੀ ਆ। ਤਿੰਨ ਦੁਕਾਨਾਂ ਤੇ ਇਹ ਵਾਕਿਆ ਵੀਹ ਪੱਚੀ ਤੀਹ ਮਿੰਟ ਚ ਹੋਇਆ ਜੀ ਸਾਰਾ। ਉਹਨਾਂ ਨੇ ਤਿੰਨ ਚੋਰ ਸੀ, ਤਿੰਨ ਬੰਦੇ ਸੀ ਦੱਸਦੇ, ਤਿੰਨਾਂ ਕੋ- ਨੇ ਮੂੰਹ ਬੰਨੇ ਪਏ ਸੀ ਔਰ ਉਹਨਾਂ ਦੇ ਕੋਲ ਇੱਕ ਪਲਸਰ ਲਾਲ ਰੰਗ ਦਾ ਸੀ, ਮੇਰੇ ਖਿਆਲ ਮੋਟਰਸਾਈਕਲ ਸੀਗਾ ਸ਼ਾਇਦ। ਉਹਨਾਂ ਨੇ ਇਹ ਵਾਕਿਆ ਜਿਹੜਾ ਵੀਹ ਪੱਚੀ ਮਿੰਟ ਚ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਚੌਂ ਨੂੰ ਤੋੜ ਕੇ ਨੁਕਸਾਨ ਕੀਤਾ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਕੋਈ ਮੌਕੇ ਤੇ ਨਹੀਂ ਸੀ ਆਇਆ ਇਸ ਪ੍ਰਸ਼ਾਸਨ ਦਾ। ਅਸੀਂ ਥਾਣੇ ਵੀ ਗਏ, ਥਾਣੇ ਵੀ ਕੋਈ ਨਹੀਂ ਮਿਲਿਆ ਸਾਨੂੰ। ਫਿਰ ਸੌ ਨੰਬਰ ਤੇ ਸਾਡੇ ਨਾਲ ਫੋਨ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਹੁਣ ਬਾਅਦ ਦੇ ਵਿੱਚ ਆਏ ਨੇ ਸਾਢੇ ਕੁ ਚਾਰ ਵਜੇ ਸਾਨੂੰ ਮੈਨੂੰ ਸੱਦਿਆ ਉਹਨਾਂ ਨੇ। ਜੋਗਿੰਦਰ ਸਿੰਘ ਏਐਸਆਈ ਹੋਰੀ ਆਏ ਸੀ, ਉਹਨਾਂ ਨੇ ਆਣ ਕੇ ਪੁੱਛ ਪੜਤਾਲ ਕੀਤੀ ਹੈ, ਆਣ ਕੇ ਦੇਖਿਆ ਵਾ ਸਾਰਾ ਮੌਕਾ। ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਉਹ ਪ੍ਰਸ਼ਾਸਨ ਕਰੇ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸੇਫਟੀ ਹੋਣੀ ਚਾਹੀਦੀ ਹੈ ਦੁਕਾਨਾਂ ਦੀ। ਇੱਕੋ ਰਾਤ 'ਚ ਇੰਨੇ ਵਾਕਿਆ ਹੋ ਗਿਆ, ਬਹੁਤ ਜਿਹੜਾ ਸ਼ਰਮਸਾਰ ਆ ਇਹ ਕੰਮ, ਬਾਜ਼ਾਰ ਮੇਨ ਬਾਜ਼ਾਰ ਦੇ ਵਿੱਚ ਇਹ ਕੰਮ ਹੋ ਜਾਣਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਨੂੰ ਸੇਫਟੀ ਦਿੱਤੀ ਜਾਵੇ।